ਸਮਰਾਲਾ ਵਿੱਚ ਪੁਰਾਣੀ ਸਬਜ਼ੀ ਮੰਡੀ ਦੇ ਕੋਲ ਇੱਕ ਦੋਸਤ ਵੱਲੋਂ ਆਪਣੇ ਦੋਸਤ ਦਾ ਮਖੌਲ ਮਜ਼ਾਕ ਨਾ ਸਹਿ ਸਕਣ ਕਾਰਨ ਗੁੱਸੇ ਵਿੱਚ ਆ ਪਹਿਲਾਂ ਗਾਲਾਂ ਕੱਢੀਆਂ ਗਈਆਂ, ਫਿਰ ਧਮਕੀਆਂ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਹਾਕੀ ਦੇ ਨਾਲ ਗੱਡੀ ਭੰਨ ਦਿੱਤੀ ਗਈ, ਜਿਸ ਦੇ ਚੱਲਦਿਆਂ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਇਸ ਦੀ CCTV ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਇਸ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦੇ ਦਿੱਤੀ ਗਈ ਤੇ ਸਮਰਾਲਾ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਉਧਰ ਪੀੜਤ ਨੇ ਦੱਸਿਆ ਹੈ ਕਿ ਉਹ ਆਪਣੀ ਸਬਜ਼ੀ ਮੰਡੀ ਦੇ ਵਿੱਚ ਦੁਕਾਨ ਤੇ ਬੈਠਾ ਸੀ ਤੇ ਉਕਤ ਨੌਜਵਾਨ ਰੋਜ਼ਾਨਾ ਉੱਥੋਂ ਲੰਘਦਾ ਸੀ ਤੇ ਉਸ ਨੂੰ ਮਖੌਲ ਕਰਦਾ ਸੀ ਤੇ ਅੱਜ ਜਦੋਂ ਨੌਜਵਾਨ ਉੱਥੋਂ ਲੰਘ ਰਿਹਾ ਸੀ ਤਾਂ ਉਸ ਨੂੰ ਮੈਂ ਆਮ ਜਿਹਾ ਮਜ਼ਾਕ ਮਖੌਲ ਕੀਤਾ ਤਾਂ ਉਹ ਇਸ ਮਖੌਲ ਨੂੰ ਨਾ ਸਹਿ ਸਕਿਆ ਤੇ ਗੁੱਸੇ ਦੇ ਵਿੱਚ ਆ ਗਿਆ ਤੇ ਜਿਸ ਤੋਂ ਬਾਅਦ ਉਸ ਦੀ ਦੁਕਾਨ ਦੇ ਬਾਹਰ ਉਸ ਨੂੰ ਅਤੇ ਉਸ ਦੇ ਪਿਤਾ ਦੇ ਨਾਲ ਉਸ ਦੀ ਹੱਥੋਂ ਪਾਈ ਹੋ ਗਈ।
ਆਪਣੇ ਸ਼ਾਮ ਨੂੰ ਜੀ ਆਪਾਂ ਦੁਕਾਨ ਤੇ ਬੈਠੇ ਸੀ ਆਪਣੀ ਤੇ ਜੀ, ਤੇ ਦੁਕਾਨ ਤੇ ਬੈਠੇ ਮੁੰਡਾ ਲੰਘਿਆ ਜਾਂਦਾ ਸੀਗਾ ਜੀ ਤੇ ਉਹਨੇ ਮੈਨੂੰ ਕੁਝ ਕਹਿਤਾ ਜੀ ਮੈਂ, ਠੀਕ ਹੈ ਜੀ।
ਕੌਣ ਆ ਉਹ ਮੁੰਡਾ?
ਉਹ ਮੁੰਡਾ ਹੈਗਾ ਜੀ ਧਰਮਪਾਲ ਦਾ ਮੁੰਡਾ ਜੀ ਉਹ, ਤੇ ਉਹ ਨਾ ਜਾਂ ਲੰਘਦਾ ਜਾਂਦਾ ਸੀ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਦਾ ਸੀ ਤੇ ਮੈਂ ਵੀ ਉਹਦਾ ਨਾਮ ਹੈਗਾ ਜੀ ਵਿਪਨ ਕੁਮਾਰ ਜੀ।
ਕੀ ਨਾਮ ਕੀ ਉਹਦਾ?
ਤੇ ਮੈਂ ਮਜ਼ਾਕ ਕਰਿਆ ਜੀ ਤਾਂ ਉਹਨੇ ਮੈਨੂੰ ਗਾਲਾਂ ਗਲੋਚ ਕਰਨ ਲੱਗ ਗਿਆ ਜੀ ਜ਼ਿਆਦਾ, ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ ਫਿਰ, ਤੇ ਮੇਰੇ ਉਹਨੇ ਹੱਥ ਪਾਈ ਕਰ ਲਈ ਉਹਨੇ ਮੇਰੇ ਨਾਲ ਜੀ। ਤੇ ਉਧਰੋਂ ਡੈਡੀ ਆਏ, ਫਿਰ ਡੈਡੀ ਨਾਲ ਹੱਥ ਪਾਈ ਕਰਕੇ ਚਲੇ ਗਏ ਜੀ। ਤੇ ਜਾਂਦੇ ਨੂੰ ਤੇ ਅਸੀਂ ਫਿਰ ਦੁਕਾਨ ਤੇ ਬਹਿ ਗਏ ਸੀਗੇ ਜਾ ਕੇ ਜੀ, ਮੈਂ ਤੇ ਡੈਡੀ। ਤੇ ਉਧਰੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਕੋਈ ਗੱਡੀ ਭੰਨ ਗਿਆ। ਤੇ ਅਸੀਂ ਆ ਕੇ ਦੇਖੇ ਗੱਡੀ ਦੀ ਜਮੀ ਚੀਜ਼ ਸੂਚੀ ਖਤਮ ਸੀਗੀ। ਤੇ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਈ, ਉਹ ਕਹਿੰਦੇ ਵੀ ਅਸੀਂ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਰਹੇ ਸਾਡਾ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ।
ਰੋਟੀ ਖਾਣ ਗਿਆ ਸੀਗਾ, ਦੇਖਿਆ ਧਰਮਪਾਲ ਦਾ ਮੁੰਡਾ ਪੀਪਨ, ਮੁੰਡੇ ਨਾਲ ਮੈਂ ਬਹਿਸ ਬਾਜ਼ ਕਰਦਾ ਸੀ, ਲੜਦਾ ਸੀਗਾ। ਆ ਕੇ ਹਟਾਇਆ, ਮੈਨੂੰ ਵੀ ਅੱਖਾਂ ਕੱਢ ਕੇ ਜਾਂਦਾ ਸੀਗਾ ਜੀ। ਮੈਂ ਕਿਹਾ ਭਾਈ ਹਟ ਜਾ, ਨਾ ਲੜ, ਇਹਨੂੰ ਧਮਕੀਆਂ ਦੇ ਗਿਆ। ਠੀਕ ਹੈ, ਮੁੰਡੇ ਨਾਲ ਮੈਂ ਖੱਬਰ ਬੰਦਾ ਲੜਦਾ ਸੀਗਾ, ਮੈਂ ਹਟਾਇਆ, ਮੈਨੂੰ ਵੀ ਗਾਲਾਂ ਕੱਢੀਆਂ ਉਹਨੇ। ਠੀਕ ਹੈ ਜੀ, ਇਸ ਤੋਂ ਬਾਅਦ ਘਰੇ ਜਾ ਕੇ ਗੱਡੀ ਭੰਨਤੀ ਉਹਨੇ।
ਕੀ ਲੱਗਦਾ ਕਿ ਕਿਉਂ ਜਿਹੜਾ ਬਹਿਸਬਾਜ਼ੀ ਹੋ ਰਹੀ ਸੀ ਨਾ?
ਵੈਸੇ ਭਾਈ ਪਤਾ ਨਹੀਂ ਮੈਨੂੰ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ ਜੀ, ਮੁੰਡੇ ਨਾਲ ਬਹਿਸ ਬਾਈ ਕਰ ਰਿਹਾ ਸੀਗਾ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਕੁ ਦਾ ਨੁਕਸਾਨ?
ਮੰਗਤਾ ਮੈਂ ਕਦੇ ਵੀ ਗੱਡੀ ਦਾ ਨੁਕਸਾਨ ਹੋਇਆ, ਆਪਣਾ ਭਰਪਾਈ ਕੀਤੀ ਜਾਵੇ।
ਫਿਲਹਾਲ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਮੌਕੇ ਤੇ ਪਹੁੰਚ ਪੁਲਿਸ CCTV ਦੀ ਮਦਦ ਦੇ ਨਾਲ ਦੋਸ਼ੀ ਦੀ ਭਾਲ ਕਰ ਰਹੀ ਹੈ। ਦੇਖਣ ਵਾਲੀ ਗੱਲ ਹੋਵੇਗੀ ਕਿ ਪੀੜਤ ਪਰਿਵਾਰ ਦਾ ਜੋ ਨੁਕਸਾਨ ਹੋਇਆ, ਕੀ ਦੋਸ਼ੀ ਉਸ ਦੀ ਭਰਪਾਈ ਕਰੇਗਾ ਤੇ ਪੁਲਿਸ ਇਸ ਦੇ ਵਿੱਚ ਕੀ ਕੁਝ ਕਾਰਵਾਈ ਕਰੇਗੀ, ਕਿਉਂਕਿ ਆਏ ਦਿਨ ਪੰਜਾਬ ਵਿੱਚ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ। Jagbani ਟੀਵੀ ਦੇ ਲਈ ਸਮਰਾਲਾ ਤੋਂ ਪਰਮਿੰਦਰ ਵਰਮਾ ਤੇ ਮਨੀਸ਼ ਸਚਦੇਵਾ ਦੀ ਰਿਪੋਰਟ।